ਮਾਸਕ ਦਿਆ ਕਰੋ ਬੱਚਿਆਂ ਦੇ।
ਰਾਜਵੀਰ ਢਾ।
ਬਾਕੀ ਅੰਦਰ ਕੀ ਸੇਲ ਹੈ, ਬਾਕੀ ਮੈਂ ਵੇਖ ਕੇ ਆਇਆ ਵੀਡੀਓ ਇਹਨਾਂ ਦੀ, ਬਾਕੀ ਮੈਂ ਜੋ ਅੰਦਰ ਜਾ ਕੇ ਦੇਖਾਂਗਾ ਬਾਕੀ ਕੀ ਸੇਲ ਲੱਗੀ ਹੈ, ਭਾਰੀ ਸੇਲ।
ਕੀ ਕੀ ਪ੍ਰਾਈਸ?
ਇੱਥੋਂ ਸ਼ਾਪਿੰਗ ਕਰਾਂਗੇ ਥੋੜੀ ਬਹੁਤੀ। ਦੇਖੋ ਇੱਥੋਂ ਕੀ ਹੈ ਲੈਸ ਬਾਕੀ ਉਹ।
ਗਾਇਸ, ਹੁਣ ਆਪਾਂ ਆ ਚੁੱਕੇ ਆ ਈਸਟਵੁੱਡ।
ਹੈਲੋ ਗਾਇਸ, ਸਤਿ ਸ਼੍ਰੀ ਅਕਾਲ, welcome ਹੈ ਤੁਹਾਡਾ ਸਾਡੇ ਅੱਜ ਦੇ ਵਲੋਗ ਵਿੱਚ। I hope ਤੁਸੀਂ ਸਾਰੇ ਠੀਕ ਹੋਵੋਗੇ। ਹੋਰ ਕਿੱਥੇ ਕਿੱਥੇ ਮੀਂਹ ਪਿਆ? ਨਜ਼ਾਰੇ ਲੈਣ ਦੇ, ਅਸੀਂ ਨਜ਼ਾਰੇ ਲੈਣੇ ਆ। ਬੱਤੀ ਹੈ ਨਹੀਂ, ਸਵੇਰ ਦੀ ਲਾਈਟ ਗਈ ਹੈ ਤੇ ਸਾਡੇ ਨਡਾਲੇ ਲਾਗੇ ਟਾਹਲੀ ਸੁੱਕੀ ਟੁੱਟ ਕੇ ਡਿੱਗ ਗਈ ਸੀ ਤਾਰਾਂ ਤੇ, ਜਿਹਦੇ ਕਰਕੇ ਲਾਈਟ ਹੋ ਗਈ ਸੀ ਬੰਦ, ਨੈਟ ਵੀ ਬੰਦ ਹੋ ਗਿਆ ਸੀ, ਨੈਟ ਚੱਲ ਪਿਆ ਆ ਤੇ ਹਜੇ ਤੱਕ ਲਾਈਟ ਨਹੀਂ ਆਈ ਹੈਗੀ।
ਲੈਟ ਹੈ ਨਹੀਂ, ਪਾਣੀ
ਹੁਣ ਬਾਹਰ ਬੈਠੇ, ਇੰਨਾ ਕਿ ਠੰਡਾ ਆ, ਬਾਹਰ ਮੰਜੀਆਂ ਡਾਹ ਕੇ ਅਸੀਂ ਬੈਠੇ ਆ।
ਬੱਦਲ ਬਣਿਆ ਹੋਇਆ ਜਿਵੇਂ।
ਬੱਦਲ ਜੋਰਾਂ ਸ਼ੋਰਾਂ ਤੇ ਬਣਿਆ ਆ, ਵੇਖੋ ਰਾਤ ਨੂੰ ਪੈਣ ਦਾ ਦੱਸਿਆ ਸੀ ਪਏਗਾ। ਤੇ ਬਾਕੀ ਇਹ ਬਾਊ ਜੀ, ਇਹ ਕੋਈ ਹੋਏਗਾ ਲਾਗੇ ਤਾਗੇ ਟਿਊਸ਼ਨ ਦਾ ਦੱਸਿਓ ਕੋਈ, ਜੇ ਤੇ ਕਿਸੇ ਦੇ ਲਾਗੇ ਤਾਗੇ ਹੈਗੀ ਟਿਊਸ਼ਨ, ਲਾਗੇ ਤਾਗੇ ਨੇੜੇ ਤੇੜੇ ਇੱਦਾਂ ਹੀ ਹੁੰਦਾ, ਮਤਲਬ ਸਾਡੇ ਏਰੀਏ ਦੇ ਲਾਗੇ ਤਾਗੇ।
ਲਾਗੇ ਤਾਗੇ, ਨੇੜੇ ਤੇੜੇ।
ਇਹ ਨਾ ਉਹ ਜਲੰਧਰ ਵਾਲੇ ਦੱਸੀ ਜਾਣ ਸਾਡੇ ਲਾਗੇ ਹੈਗੀ, ਉੱਥੇ ਨਹੀਂ, ਨੇੜੇ ਤੇੜੇ ਸਾਡੇ ਇੱਥੇ ਹੋਏਗਾ ਕੋਈ ਦੱਸਿਓ। ਇਹਨੂੰ ਪਾਉਣਾ ਸੀ ਟਿਊਸ਼ਨ 'ਤੇ, ਜਿੱਥੇ ਪਹਿਲਾਂ ਜਾਂਦਾ ਸੀ ਅਤੇ ਉੱਥੇ ਹੁਣ ਬੰਦ ਹੋ ਗਈ ਇਹਦੀ।
ਨਹੀਂ, ਹੁਣ ਕਪੂਰਥਲੇ, ਹੁਣ ਕਪੂਰਥਲੇ।
ਹੋਸਟਲ ਪਾ ਦੋ।
ਨਹੀਂ ਨਹੀਂ ਨਹੀਂ।
ਹੋਸਟਲ ਛੱਡ ਆਉਂਦੇ ਹਾਂ ਯਾਰ, ਸਾਡੀ ਟੈਨਸ਼ਨ ਖਤਮ। ਪੜ੍ਹੇ ਨਾ ਪੜ੍ਹੇ ਅਸੀਂ ਬਸ ਸਾਲ ਬਾਅਦ ਜਾਣਾ ਕਰਨਾ।
ਡਲਹੌਜੀ ਪਾ ਦੋ।
ਜੱਟ ਸੁਣ ਤੇਰਾ ਹੈਂ ਪਾ ਦਈਏ।
ਹੁਣ ਵੱਡੇ ਵੱਡੇ ਐਕਟਰਾਂ ਦੇ ਉਹਨਾਂ ਕੀ ਉਹ ਬੰਬੇ ਬੰਬੇ ਵਾਲੇ ਏਦਾਂ ਹੀ
ਉਹ ਇੱਦਾਂ ਹੀ ਪੜ੍ਹਦੇ ਨੇ, ਅਸੀਂ ਵੀ ਇਸੇ ਬਹਾਨੇ ਅਸੀਂ ਹੋਵਾਂ ਕਰਾਂਗੇ ਡਲਹੌਜੀ ਡਲਹਾਜੀ ਤੈਨੂੰ ਮਿਲ ਆਵਾਂ ਕਰਾਂਗੇ, ਨਾਲੇ ਵਲੋਗ ਸ਼ੂਟ ਕਰ ਆਵਾਂਗੇ ਡਲਹੌਜੀ ਦਾ। ਹੈਂ
ਜਿੰਨੇ ਗੇੜੇ ਫੇਰ ਤਾਂ ਡਲਹੌਜੀ ਸਾਨੂੰ ਜਲੰਧਰ ਜਿੰਨੀ ਲੱਗਣੀ ਕਰਨੀ।
ਛੱਡ ਆਈਏ,
ਜਲੰਧਰ ਜਿੰਨਾ ਲੱਗ ਓਏ ਜਲੰਧਰ ਜਿੰਨਾ ਲੱਗਣਾ ਕਰਨਾ ਡਲਹੌਜੀ।
ਛੱਡ ਆਈਏ, ਜਾਣਾ ਹੀ ਯਾਰ।
ਕਹਿਣਾ ਜਿੰਨਾ ਜਲੰਧਰ ਇੰਨਾ ਹੀ ਡਲਹੌਜੀ।
ਓਨਾ ਹੀ ਖਰਚਾ ਇੱਥੇ ਤੇਰੇ ਇੱਥੇ ਸਕੂਲੇ ਆ, ਓਨਾ ਹੀ ਉੱਥੇ ਡਲਹੌਜੀ ਪੈਣਾ ਆ, ਉੱਥੇ ਛੱਡ ਆਉਂਦੇ ਆ। ਕਿਉਂ ਸਾਈਕਲ ਹੈ ਜੀ ਨਾਲ ਆਪਣਾ? ਹੈਂ ਕਿਉਂ
ਨਹੀਂ। ਉੱਥੇ ਕਿਹੜਾ ਖੇਲਣ ਦੇਣਾ?
ਤੁਸੀਂ ਉਹ ਕਿਉਂ ਸਾਰਾ ਕੁਝ ਕਰਦੇ ਉੱਥੇ?
ਪਰ ਸਾਈਕਲ ਨਹੀਂ ਚਲਾਉਣ ਦੇਣੀ ਨਾ।
ਖੇਡਣਾ ਤਾਂ ਹੈਗਾ ਹੀ, ਫਰੈਂਡ ਤੇਰੇ ਬਣ ਜਾਣੇ ਨੇ, ਉਹਨਾਂ ਨੇ ਸੋਣਾ। ਹੂੰ
ਆਪਣੀ ਹੁੰਦੀ ਆਪਣੇ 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 ਬੈੱਡ ਹੁੰਦੇ ਸਾਰਿਆਂ ਦੇ।
ਆਹੋ, ਇੱਦਾਂ ਬਣਾਏ ਹੁੰਦੇ ਨੇ, ਚਿਣ ਕੇ ਬਣਾਏ ਹੁੰਦੇ ਨੇ। ਤੇਰਾ ਵੀ ਇੱਦਾਂ ਹੋਣਾ ਇੱਕ ਬੈੱਡ।
ਛੱਡ ਆਈਏ? ਕਿਉਂ ਇੱਥੇ
ਮੈਂ ਮੈਂ ਇੱਥੇ ਹੀ ਵਧੀਆ ਹੈ।
ਇੱਥੇ ਕਿਉਂ ਵਧੀਆ ਹੈ? ਰੀਜਨ?
ਇੱਥੇ ਕਿਹੜਾ ਪੜ੍ਹਦਾ ਵਾ ਫਿਰ।
ਇੱਥੇ ਕੁੱਟ ਨਹੀਂ ਪੈਂਦੀ?
ਮੈਡਮ ਇਹਦੇ ਕਹਿੰਦੇ ਆ ਕਿ ਬਿਲਕੁਲ ਛੁੱਟੀ ਨਹੀਂ ਕਰਾਣੀ ਇਹਨੂੰ।
ਹੈਂ? ਕਹਿੰਦਾ ਇੱਥੇ ਹੀ ਠੀਕ ਹੈ ਕੈਮਰੇ ਜੀ, ਇੱਥੇ ਕਹਿੰਦਾ ਕੁੱਟ ਨਹੀਂ ਪੈਂਦੀ ਹੈਗੀ। ਇਹਨੂੰ ਮੈਂ ਇੱਥੇ ਲਾਗੇ, ਮੈਂ ਕਿਹਾ ਚੱਲ ਘਰ ਦੇ ਲਾਗੇ ਚੰਗੀ, ਇੱਥੇ ਪਾ ਦਿੰਦੇ ਆ। ਕਹਿੰਦਾ ਨਹੀਂ, ਇੱਥੇ ਵੀ ਨਹੀਂ ਪਾਉਣਾ, ਇੱਥੇ ਮੈਡਮਾਂ ਕੁੱਟਦੀਆਂ।
ਚੰਗੀ ਪਾਰੋ,
ਹੈਂ
ਕੁੜੀਆਂ ਵਾਲਾ ਸਟਾਈਲ ਬਣਿਆ ਅੱਜ ਇਹਦਾ।
ਚੰਗੀ ਪਾਰੋ।
ਆ ਵੀਰ, ਕੀ ਕਰਨ ਡਈ? ਇਹਨੇ ਸਵੇਰ ਦਾ ਇਹਦੀ ਜਾਨ ਲੈਣੀ ਕੀਤੀ ਹਰਪ੍ਰੀਤ ਦੀ, ਤੇ ਮੈਨੂੰ ਫੋਨ ਕਰੀ ਜਾਂਦੀ ਆ ਕੇ ਸਾਂਭ, ਸਬਜ਼ੀ ਬਣਾਉਣੀ ਜੀ, ਹਨਾ? ਵੇਖਦਾ ਕਿੱਦਾਂ। ਹਾਂਜੀ ਗਾਇਸ, ਰਾਜਵੀਰ ਨੂੰ ਦੇਣ ਜਾ ਰਹੇ ਗੋਲੀ, ਜਿਹੜੀ ਮਿੱਠੀ ਗੋਲੀ ਹੁੰਦੀ ਨਾ, ਵਿਟਾਮਿਨ ਵਾਲੀ, ਦੰਦਾਂ ਵਾਲੀ, ਕੈਲਸ਼ੀਅਮ ਵਾਲੀ, ਹਨਾ?
ਦੰਦਾਂ ਵਾਸਤੇ ਕੈਲਸ਼ੀਅਮ।
ਹਾਂ, ਵੇਖਿਓ ਕਿੱਦਾਂ ਕਰਦਾ ਖੋਂਦਾ ਆਇਆ ਉਹਦੇ ਕੋਲ, ਛੇਤੀ ਪਾ ਦੇ ਮੂੰਹ 'ਚ। ਚਲ ਗਈ, ਬੜੇ ਸਵਾਦ ਨਾਲ ਖਾਂਦਾ ਹੈ। ਰਾਜਵੀਰ, ਰਾਜਵੀਰ, ਮਜ਼ਾ ਆਇਆ?
ਮੈਂ ਕਿਹਾ ਖਾ,
ਉਹ ਇੱਕ ਹੋਰ ਦਊਗਾ।
ਓਏ,
ਮੈਂ ਖਾਊਂਗਾ ਇੱਕ ਤੇ।
ਮਜ਼ਾ ਆਇਆ? ਵੇ ਵੇਖ ਕਿੱਦਾਂ ਚੂਸਦਾ। ਤੇਰੇ ਦੰਦ ਆ ਤੇ ਗਏ ਨੇ। ਆ ਇੱਕ ਉੱਦੇ ਖਾਈ ਜਾਂਦਾ। ਤੂੰ ਮੁਕਾ ਦੇਣੀਆਂ ਨੇ, ਤੇਰੀ ਇੱਕ ਨਾਲ ਜ਼ਰੂਰੀ ਹੈ। ਰਾਜਵੀਰ ਨੇ ਸਵੇਰ ਸ਼ਾਮ ਖਾਣੀ ਹਨਾ। ਭਾ ਉੱਦੇ ਖਾਈ ਜਾਂਦਾ। ਓਏ ਭਾ ਇੱਦੇ ਸਵਾਦ ਲਈ ਜਾਂਦਾ ਬਿਨਾਂ ਗੱਲੋਂ ਹੀ। ਖਾ ਗਿਆ ਤੇਰੀ ਗੋਲੀ ਰਾਜਵੀਰ, ਖਾ ਗਿਆ ਹੀ ਹੈ। ਗਾਇਸ, ਪ੍ਰਸ਼ਾਦਾ ਛਕ ਲਿਆ, ਤੁਸੀਂ ਦੇ ਦੇ ਖਾਲੀ ਥਾਲ।
ਅੰਬਾਂ ਦਾ ਖਲਾਰਾ।
ਅੰਬਾਂ ਦਾ ਖਲਾਰਾ ਦੇਖ ਲਿਆ। ਇਹ ਜੀ ਅਸੀਂ ਅੰਬਾਂ ਤੋਂ ਬਿਨਾਂ ਨਹੀਂ ਰੋਟੀ ਖਾ ਸਕਦੇ। ਇਹ ਅਸੀਂ ਅੰਬ ਤੇ ਮੋਗੇ ਹੀ ਤੇ ਅੰਬ ਮੈਂ ਲੈ ਆਇਆ ਸ਼ਾਮੀ ਰੋਟੀ ਖਾਣ ਤੋਂ ਪਹਿਲਾਂ ਪਹਿਲਾਂ।
ਦੁੱਧ ਲੈਣ ਚੱਲ ਗਏ ਆ।
ਹਾਂ, ਇਹ ਰਾਜਵੀਰ ਦਾ ਆਇਆ ਸੀ ਟੋਏ। ਕੱਲ ਗਏ ਸੀ ਬਾਬਾ ਬਕਾਲਾ ਸਾਹਿਬ, ਉੱਥੋਂ ਲੈ ਕੇ ਆਏ ਸੀ ਰਾਜਵੀਰ ਦਾ ਟੋਏ। ਰਾਜਵੀਰ ਓਏ, ਟੋਏ ਕਿੱਥੇ ਤੇਰਾ? ਕਿੱਥੇ ਟੋਏ?
ਆ ਰਿਹਾ, ਆ ਰਿਹਾ, ਓਏ ਆ ਰਿਹਾ।
ਇਹਦੇ ਲਈ ਲੈ ਕੇ ਆਏ ਸੀ ਕਿ ਇਹਦੇ ਵੱਲ ਵੇਖ ਕੇ ਇਦਾਂ ਹੀ ਰਿੜੇਗਾ, ਤੇ ਰਿੜਦਾ ਘੱਟ ਹੀ, ਸਿੱਧੇ ਹੀ ਕਹਿੰਦਾ ਮੈਂ ਤੁਰਾਂ। ਓਏ ਓਏ ਗਿਆ,
ਕਿੱਧਰ ਚੱਲਾ? ਕੱਲੇ
ਚੱਲਾ ਸੀ ਹੁਣੇ ਥੱਲੇ।
ਦੇਖੇ ਝੂਟਾ ਲੈਂਦਾ ਹੈ ਝੂਟਾ।
ਓਏ ਹਾਂਜੀ ਰਾਜਵੀਰ, ਇਹ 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 ਡਰਦਾ ਨਹੀਂ ਹੈਗਾ। ਏ ਏ ਰਾਜਵੀਰ ਆ ਗਿਆ, ਆ ਗਿਆ, ਆ ਗਿਆ, ਆ ਗਿਆ, ਆ ਗਿਆ। ਓਏ। ਹਾਂਜੀ।
The next day.
Guys, Sunday ਮਨਾਇਆ ਜਾ ਰਿਹਾ ਅੱਜ, ਪੂਰਾ ਲਾਹਾ ਲੈ ਰਹੇ ਆ ਆਪਾਂ ਮਨਪ੍ਰੀਤ ਸਿੰਘ ਜੀ ਦਾ।
ਮੈਨੂੰ ਨਾ ਦਿਖਾਇਓ, ਨਾ ਦਿਖਾਇਓ।
ਕਿੱਦਾਂ ਦਾ ਮਹਿਸੂਸ ਹੋ ਰਿਹਾ? ਕੂਲ ਕੂਲ, ਠੰਡਾ ਠੰਡਾ, ਕੂਲ ਕੂਲ।
ਅਜੇ ਮੌਸਮ ਠੰਡਾ ਆ।
ਉੱਤੇ ਹੋਰ ਠੰਡਾ ਕਰ ਲੂੰਗਾ ਮੈਂ ਆਪਣੇ ਆਪ ਨੂੰ।
ਆਇਆ ਰਾਜਵੀਰ, ਆਇਆ। ਮੈਂ ਛੱਡ ਮੈਨੂੰ ਲੈ ਆ ਇਹਨੂੰ ਨਹਾਵਾਂ।
ਲੈ ਜਾਓ ਆ ਕੇ ਮਾੜਾ ਜਿਹਾ।
ਉਹ ਤੇ ਤਸਵੀਰ ਇਹਨੂੰ ਲੈ ਕੇ ਆ।
ਹਾਂਜੀ ਗਾਇਸ, ਥਾਂ ਧੋ ਕੇ ਤੇ ਹੁਣ ਇਹਨਾਂ ਰਸ ਰਾਜਵੀਰ ਦੀ ਹੋ ਰਹੀ ਹੈ ਮਾਲਿਸ਼। ਰਾਜਵੀਰ ਦੀ ਹੋ ਰਹੀ ਹੈ ਮਾਲਿਸ਼। ਸਾਰੇ ਧੋ ਕੇ ਇੱਧਰ ਖਲਾਰਾ ਹੀ ਖਲਾਰਾ ਪਿਆ ਹੋਇਆ। ਅੱਜ ਸੰਡੇ ਪੂਰਾ ਜੋਰਾ ਸ਼ੋਰਾ ਨਾਲ ਮਨਾਇਆ ਜਾ ਰਿਹਾ।
ਭਲਵਾਨ ਦੇ ਮਾਲਿਸ਼ ਹੋ ਰਹੀ ਹੈ ਭਲਵਾਨ ਜੀ।
ਇਹ ਲੋ ਪਿਓ ਪੁੱਤ ਦੀ ਯਾਰੀ। ਉਹ ਵੀ ਮਸਤ ਹੋਇਆ ਪਿਆ ਤੁਹਾਡੇ ਕੋਲ।
ਹੂੰ।
ਹਾਂਜੀ, ਮਸਤ ਹੋਇਆ ਪਿਆ ਕਿੱਦਾਂ ਰਾਜਵੀਰ ਢਾ।
ਸਿਰ ਦੀ ਮਾਲਿਸ਼ ਹੈ ਨਾ, ਸਰੋਂ ਦੇ ਤੇਲ ਨਾਲ ਕਹਿੰਦਾ ਦੱਸਿਆ, ਕਹਿੰਦਾ ਸਰੋਂ ਦਾ ਤੇਲ ਠੰਡਾ ਹੁੰਦਾ। ਸਿਰ ਦੀ ਮਾਲਿਸ਼ ਨਾਲ ਬੱਚਾ ਦੰਦੀਆਂ ਕੱਢਦਾ ਹੈ ਨਾ ਤੇ ਇਹਦਾ ਸਿਰ ਬਹੁਤ ਭਖਦਾ ਆ। ਇਸ ਕਰਕੇ ਸਰੋਂ ਦੇ ਤੇਲ ਦੀ ਮਾਲਿਸ਼ ਕਰਿਆ ਕਰੋ ਬੱਚਿਆਂ ਦੇ।
ਰਾਜਵੀਰ ਢਾ।
ਉਹਨੂੰ ਮਜ਼ਾ ਆਉਂਦਾ ਹੈ ਸਿਰ ਨੂੰ ਨਾ, ਸਕੂਨ ਮਿਲਦਾ ਹੈ, ਤਾਂ ਕਰਕੇ ਅਗਲਾ ਨਹੀਂ ਤੇ ਚੀਕੇ ਨਾ।
ਆਹ ਕਿੰਨਾ ਖੁਸ਼ ਹੋਇਆ ਉਹ। ਮਾਲਿਸ਼ ਕਰਾਂਦਾ ਤੇ ਨਹਾਉਂਦਾ ਵੀ ਬੜਾ ਖੁਸ਼ ਹੋ ਕੇ ਆ।
ਇੱਕ ਵਾਰੀ ਨਹਾ ਲਿਆ ਇਹਨੇ ਜਦੋਂ ਵਿਹੜਾ ਧੋਇਆ ਸਾਡੇ ਨਾਲ।
ਹਮ, ਸਾਰਾ ਕੰਮ ਰਾਜਵੀਰ ਨੇ ਕਰਾਇਆ।
ਹਾਂ, ਹੁਣ ਇੱਕ ਵਾਰੀ ਨਹਾਉਣਾ। ਹੁਣ ਅਸੀਂ ਜਾਣਾ ਘੁੰਮਣ ਘੁੰਮਣ ਸੰਡੇ ਵੀਕਐਂਡ ਗਾਇਸ, ਤੁਹਾਨੂੰ ਪਤਾ ਵੀਕਐਂਡ ਤੇ ਅਸੀਂ ਕਿਤੇ ਜਾਣਾ ਹੀ ਹੁੰਦਾ। ਇਹ ਤੇ ਹੋ ਨਹੀਂ ਸਕਦਾ ਕਿ ਐਤਵਾਰ ਹੋਵੇ ਤਾਂ ਅਸੀਂ ਕਿਤੇ ਜਾਈਏ ਨਾ। ਨੋ, ਨੈਵਰ।
ਹਾਂਜੀ ਗਾਇਸ, ਕੰਮ ਕਰਕੇ ਸਾਰਾ ਨਵਾ ਧੋ ਕੇ ਘਰ ਨੂੰ ਘਰ ਨੂੰ ਨਵਾ ਧੋ ਕੇ ਤੇ ਅਸੀਂ ਆਪ ਨਹਾ ਕੇ ਤੇ ਹੁਣ ਅਸੀਂ ਜਾ ਰਹੇ ਹਾਂ ਘੁੰਮਣ। ਕਿੱਥੇ ਜਾ ਰਹੇ? ਜਲੰਧਰ ਚੱਲੇ ਸੀ ਨਾਲੇ ਜਲੰਧਰ ਚੱਲੇ ਸੀ। ਜਲੰਧਰ ਚੱਲੇ ਆ ਜੀ ਵਿਸ਼ਾਲ ਮੈਗਾ ਮਾਰਟ। ਘੁੰਮ ਫਿਰ ਕੇ ਆਉਂਦੇ ਆ, ਨਾਲੇ ਦੇਖ ਕੇ ਆਉਂਦੇ ਆ ਕੀ ਕੀ ਪ੍ਰਾਈਸ ਦਾ, ਕੀ ਕੀ ਹਿਸਾਬ ਕਿਤਾਬ ਉੱਥੇ ਦਾ, ਮਤਲਬ ਕਿ ਸਸਤਾ ਆ ਕਿ ਮਹਿੰਗਾ ਆ ਜਾਂ ਕਿੱਦਾਂ ਆ, ਆਫਰ ਚੱਲਦੀਆਂ ਪਈਆਂ ਉਹਦੇ ਤੇ ਨਾਲੇ।
ਮੈਂ ਰਾਜਵੀਰ ਦੀ ਫੋਨ ਵਾਲੀ ਦੀਦੀ ਵੀ ਆਈ ਹੈ ਨਾਲ।
ਹੈਂ,
ਰਾਜਵੀਰ ਦੀ ਫੋਨ ਵਾਲੀ ਦੀਦੀ ਨਾਲ ਆਈ, ਭੂਈ ਭੂਈ ਵੀ ਚੱਲੇ ਨਾਲ।
ਉਹਨੇ ਪਹਿਚਾਣ ਲਿਆ। ਭੂਈ ਆਈ ਆ, ਦੀਦੀ ਆਈ ਆ, ਹਨਾ।
Sale sale. Guys, ਅਸੀਂ ਪਹੁੰਚ ਚੁੱਕੇ ਹਾਂ ਜਲੰਧਰ ਵਿਸ਼ਾਲ ਮੈਗਾ ਮਾਰਟ।
ਉਹ ਅੱਗੇ ਹੈਗੀ ਵੀ
ਉਹ ਦੇਖੋ ਸਾਹਮਣੇ।
ਹਾਂਜੀ ਗਾਇਸ, ਵਿਸ਼ਾਲ ਮੈਗਾ ਮਾਰਟ ਅਸੀਂ ਪਹੁੰਚ ਗਏ ਹਾਂ। ਬਾਕੀ ਅੰਦਰ ਕੀ ਸੇਲ ਹੈ, ਬਾਕੀ ਮੈਂ ਵੇਖ ਕੇ ਆਇਆ ਵੀਡੀਓ ਇਹਨਾਂ ਦੀ, ਬਾਕੀ ਮੈਂ ਜੋ ਅੰਦਰ ਜਾ ਕੇ ਦੇਖਾਂਗਾ ਬਾਕੀ ਕੀ ਸੇਲ ਲੱਗੀ ਹੈ, ਭਾਰੀ ਸੇਲ ਹੈ, ਕੀ ਪ੍ਰਾਈਸ, ਉਹਦੇ ਬਾਰੇ ਵੀ ਤੁਹਾਨੂੰ ਸਾਰਾ ਵੀਡੀਓ ਮੈਂ ਐਡ ਕਰਕੇ ਦੱਸਾਂਗਾ ਤੁਹਾਨੂੰ।
ਕੀ ਕੀ ਪ੍ਰਾਈਸ ਆ ਨਾ, ਕੀ ਕਿੱਦਾਂ ਦਾ ਆ।
ਜੇ ਸਹੀ ਲੱਗਾ ਤੇ ਜ਼ਰੂਰ ਗੇੜੀ ਮਾਰ ਲਿਓ ਇੱਧਰ ਨੂੰ।
ਐਂਟਰੀ ਹੋ ਚੁੱਕੀ ਆ, ਹੁਣ ਦੇਖਦੇ ਆ ਆਪਣਾ। ਦੇਖੋ, ਸਾਰੇ ਤੇ ਇੱਥੇ ਲੇਡੀਜ਼। ਓਨਲੀ ਫॉर ਟੂ ਡੇਜ਼ ਚੱਲਦੀ ਪਈ ਆਫਰ। ਗਾਇਸ, ਸੁਖਵੀਰ ਦੀ ਹੋ ਗਈ ਆ, ਇੱਕ ਸੌ ਨੌਂ ਦੀ ਆ। ਸੁਖਵੀਰ ਦੀਆਂ ਹੋਈਆਂ ਵਾ। ਪ੍ਰਾਈਸ ਬਹੁਤ ਵਧੀਆ ਇਹਨਾਂ ਦਾ, ਮਤਲਬ ਲਾ ਜੈਨੂਅਲ ਪ੍ਰਾਈਸ ਆ। ਇਹ ਸੋਫਾ ਸੋਫਾ ਕਮ ਬੈੱਡ ਛੋਟਾ ਜਿਹਾ ਜਿਹੜਾ ਹੁੰਦਾ ਨਾ ਗੱਦੇ ਟਾਈਪ।
ਉਹ ਬਣ ਜਾਂਦਾ ਬੈੱਡ ਜਿਹਾ ਬਣ ਹੂੰ ਇਦਾਂ ਦਾ ਬਣ ਜਾਂਦਾ।
ਪ੍ਰਾਈਸ ਰੀਜ਼ਨੇਬਲ ਪ੍ਰਾਈਸ ਆ। ਦੇਖੋ, ਨੜਿੰਨਵੇਂ ਦੀ ਟੀ-ਸ਼ਰਟ, ਨੜਿੰਨਵੇਂ ਦੀ T-shirts, buy one get one free offer ਚੱਲਦੀ ਪਈ ਨਾਲ ਅੱਜ ਦੇ ਦੋ ਦਿਨ ਵਾਸਤੇ ਸੀਗੀ ਨਾ।
ਹੂੰ
ਪਾਪਾ, ਡਾਂਸ ਕਿਤਨਾ ਉਹਦੇ ਵਿੱਚ ਸਮਾਨ ਬੜਾ ਘੱਟ ਆ ਘਰੇ।
ਭੈਣ ਪਿੱਛੇ।
ਹਾਂਜੀ ਗਾਇਸ, ਅਸੀਂ ਹੁਣ ਬਹਿ ਗਏ ਆ ਗੱਡੀ 'ਚ। ਸਮਾਨ ਹੈ ਤੇ ਠੀਕ ਹੈ ਵੈਸੇ, ਸਸਤਾ ਹੀ ਹੈ, ਲੇਕਿਨ ਸਾਨੂੰ ਕੋਈ ਜਚਿਆ ਜਿਹਾ ਨਹੀਂ ਤੇ ਉੱਦਾਂ
ਬੱਚਿਆਂ ਦੀ ਆਈਟਮਾਂ ਬਹੁਤ ਸਸਤੀਆਂ ਵਾ।
ਫਿਰ ਖਾਲੀ ਅਸੀਂ ਕਿਹਾ ਕੀ ਜਾਣਾ, ਤੇ ਅਸੀਂ ਸ਼ਗਨ ਦੇ ਆਏ ਆ ਗਿਆਰਾਂ ਬਾਰਾਂ ਸੌ ਰੁਪਇਆ ਉੱਦਾਂ ਥੋੜਾ ਬਹੁਤਾ ਲੈ ਲਿਆ ਉਹਦਾ ਸਮਾਨ, ਜ਼ਿਆਦਾ ਨਹੀਂ ਵੈਸੇ ਇੰਨਾ ਖਾਸ ਨਹੀਂ ਲੱਗਾ ਸਾਨੂੰ।
ਨਹੀਂ ਹੈ ਸਸਤਾ, ਬੱਚਿਆਂ ਦਾ ਜ਼ਿਆਦਾ ਸਸਤਾ ਨਾ, ਜਿੱਦਾਂ ਬੱਚਿਆਂ ਦੇ ਡੇਲੀ ਰੂਟੀਨ ਵਾਲੇ ਕੱਪੜੇ ਸਸਤੇ ਬੱਚਿਆਂ ਦੇ।
ਆਹੋ ਕਿ ਇਹ ਡੇਲੀ, ਹਾਂ, ਉੱਦਾਂ ਨਹੀਂ ਕੋਈ ਇੰਨਾ ਜਿਹਨੂੰ ਪੈਂਦੇ ਸੱਟੇ ਪਸੰਦ ਆ ਜੇ ਨਾ, ਇਦਾਂ ਦੀ ਚੀਜ਼ ਨਹੀਂ ਹੈਗੀ ਕੋਈ।
ਉਹ ਤਾਂ ਆਪਾਂ ਨੂੰ
ਹੁਣ ਅਸੀਂ ਹੋਰ ਕਿਤੇ ਚੱਲੇ ਆ, ਜੇ ਕਿਤੋਂ ਪਸੰਦ ਆਏ।
ਗਾਇਸ, ਇਹਨਾਂ ਨੂੰ ਉਦਾਂ ਵੀ ਕੁਝ ਪਸੰਦ ਨਹੀਂ ਆਉਂਦਾ ਪੈਂਟ ਸ਼ਰਟ।
ਸਮੋਸੇ ਤੇ ਕਰ ਰਹੇ ਆ। ਹੁਣ ਵੀ ਮਾਰਟ ਆਏ ਹਾਂ ਅਸੀਂ ਦੇਖਣ, ਇੱਥੋਂ ਸ਼ਾਪਿੰਗ ਕਰਾਂਗੇ ਥੋੜੀ ਬਹੁਤੀ। ਦੇਖੋ ਇੱਥੋਂ ਕੀ ਹੈ ਲੈਸ, ਬਾਕੀ ਉੱਥੇ ਤਾਂ ਕੋਈ ਇੰਨਾ ਲੱਗਾ ਨਹੀਂ ਆਪਾਂ ਨੂੰ ਕੋਈ ਖਾਸ, ਕਰਕੇ ਹੁਣ ਇੱਥੇ ਚੈੱਕ ਕਰਦੇ ਹਾਂ ਆਪਾਂ। ਸਵਾਰੀਆਂ ਉਤਰਦੀਆਂ ਪਈਆਂ। ਹਾਂਜੀ, ਸੈਕਿੰਡ ਫਲੋਰ ਤੇ ਇੱਥੇ ਲੱਗਾ ਹੈ ਜੀ ਵੀਅਰ, ਮੈਨ ਵੀਅਰ ਦਾ, ਜੈਂਟਸ ਦਾ ਉੱਪਰ ਹੈ, ਬਾਕੀ ਲੇਡੀਜ਼ ਥੱਲੇ ਹੈ। Buy one get one free, ਬਾਰਾਂ ਸੌ ਦਾ, ਬਾਰਾਂ ਸੌ ਦੀ ਇੱਕ ਪੈਂਟ ਲਓ, ਬਾਰਾਂ ਸੌ ਦੀ ਇੱਕ ਫਰੀ, ਉਹੀ ਛੇ ਸੌ ਛੇ ਸੌ ਦੀ ਪੈਂਟ।
ਪੰਜ ਸੌ ਰੁਪਏ ਦਾ ਟੋਲ ਤੇ ਬਾਏ ਵਨ ਗੈਟ ਵਨ।
ਆਹੋ,
ਗਾਇਜ਼, ਅਸੀਂ ਹੁਣ ਆਏ ਸੀਗੇ, ਕਿੱਥੇ ਆਏ ਆਪਾਂ? ਇਹ ਕਿਹੜਾ ਕਹਿੰਦਾ ਕਿਹੜਾ ਚੌਂਕ ਆ ਪਤਾ ਨਹੀਂ ਹੁਣ।
ਇਹ ਅੰਬੇਦਕਰ ਭਵਨ, ਡਾਕਟਰ ਅੰਬੇਦਕਰ ਭਵਨ, ਸੰਤੋਖਪੁਰਾ।
ਅੰਬੇਦਕਰ ਭਵਨ। ਇੱਥੋਂ ਆਏ ਸੀ ਆਪਾਂ ਨੇ, ਇੱਥੋਂ ਖਰੀਦੇ ਥੋੜੇ ਜਿਹੇ ਕੱਪੜੇ।
ਖਵਾ ਦੇ ਯਾਰ ਕੁਰਕੁਰੇ ਮਾਮਾ
ਤੇ ਰਾਜ ਸੁਖਵੀਰ ਕਹਿ ਰਿਹਾ ਮੈਨੂੰ ਉੱਥੋਂ ਕੁਛ ਲੈ ਕੇ ਦੋ, ਉੱਥੋਂ ਕੁਛ ਖਾਈਏ। ਡੀ ਐਮ ਐਸ ਵਾਲਿਆਂ ਦੇ ਵੀ ਕੱਪੜੇ ਵਧੀਆ ਸੀਗੇ। ਇੱਕ ਦੋ ਇੱਕ ਦੋ ਆ ਮੈਂ ਖਰੀਦ ਕੇ ਲਿਆਈ ਆ। ਸੁੱਟ ਨਾ ਦਿਓ ਤੁਸੀਂ। ਗਾਇਜ਼, ਬੱਦਲ ਦੇਖੋ ਕਿੰਨਾ ਸੋਹਣਾ। ਗਾਇਜ਼, ਐਕਸੀਡੈਂਟ ਹੋ ਗਿਆ ਲੱਗਦਾ, ਸਿਰ ਤੇ ਸੱਟ ਲੱਗੀ ਜਾਂਦੀ। ਲੋਕੀ ਧਿਆਨ ਨਾਲ ਵੀ ਨੀ ਨਾ ਚਲਾਉਂਦੇ ਹੈਗੇ।
ਇੱਧਰੋਂ ਕਹਿੰਦਾ ਨਿਕਲ ਜਾਂਦਾ ਆ ਰਸਤਾ। ਲੋਕੀ ਇੱਥੇ ਲਾ ਗਏ ਆ।
ਗਾਇਜ਼, ਹੁਣ ਆਪਾਂ ਆ ਚੁੱਕੇ ਆ ਈਸਟਵੁੱਡ। ਦੇਖੋ, ਤੋਬਾ ਮੇਰੇ ਮਾਲਕਾ, ਦੁਨੀਆ ਸੰਡੇ ਦਾ ਕਰਕੇ ਇੰਨੀ ਦੁਨੀਆ ਆਈ ਆ। ਉਹ ਸੁਖਵੀਰ ਨਾਲ ਉਹ ਵੀ ਹੈਗੇ ਆ, ਰਾਈਡਸ ਵੀ ਹੈਗੇ ਆ।
ਨਾ ਨਾ, ਮੈਂ ਰੋਣਾ ਥੋੜਾ।
ਹੁਣ ਇਹਨਾਂ ਨੇ ਇੱਥੇ ਨੋ ਪਾਰਕਿੰਗ ਲਿਖਿਆ ਹੁੰਦਾ, ਇੱਥੇ ਲਾ ਦੇ ਚੱਕ ਲੈਣ। ਗਾਇਸ, ਹੁਣ ਅਸੀਂ ਆ ਗਏ ਆ ਆਦਰਸ਼ ਨਗਰ ਚਪਾਤੀ, ਕੁਝ ਖਾਣਾ ਪੀਣਾ ਸੀ। ਉਧਰ ਤੇ ਜਾਣ ਨਹੀਂ ਹੋਇਆ, ਈਸਟਵੁੱਡ ਦਾ ਪ੍ਰੋਗਰਾਮ ਕੈਂਸਲ ਹੋ ਗਿਆ ਕਿਉਂਕਿ ਰਸ਼ ਬਹੁਤ ਸੀ, ਗੱਡੀ ਲੱਗੀ ਨਹੀਂ ਸਾਡੀ ਮਤਲਬ। ਇਸ ਕਰਕੇ ਅਸੀਂ ਕਿਹਾ ਫਿਰ ਕਿਸੇ ਦਿਨ ਆਵਾਂਗੇ ਜਦੋਂ ਸੰਡੇ ਕਰਕੇ ਅੱਜ ਰਸ਼ ਬਹੁਤ ਸੀ। ਫਿਰ ਕਿਸੇ ਦਿਨ ਆਵਾਂਗੇ, ਹੁਣ ਅਸੀਂ ਫਿਰ ਈਸਟਵੁੱਡ ਦਾ ਬਣਾਵਾਂਗੇ ਸਾਰਾ ਪਲਾਨ। ਤੇ ਬਾਕੀ ਹੁਣ ਅਸੀਂ ਆ ਗਏ ਆ ਆਦਰਸ਼ ਨਗਰ ਚਪਾਤੀ, ਇੱਥੋਂ ਖਾਵਾਂਗੇ ਕੁਝ। ਲੱਗੇ ਵੇਟ ਕਰਨ ਦੇ, ਬਹੁਤ ਰਸ਼ ਹੈ ਭਾਜੀ ਹੁਣਾਂ ਤੇ। ਮਿਲਦੇ ਹਾਂ। ਹੈਲੋ ਗਾਇਸ, ਟਾਈਮ ਹੋ ਗਿਆ ਸਾਢੇ ਦਸ ਤੇ ਅਸੀਂ ਹੁਣ ਪਹੁੰਚੇ ਹਾਂ ਘਰ। ਦੀਦੀ ਹੁਣਾਂ ਨੂੰ ਲਾਏ ਬਿਗਵਾਲ ਆ ਕੇ ਤੇ ਹੁਣ ਪਹੁੰਚੇ ਹਾਂ ਘਰ ਅਸੀਂ ਤੇ ਥਕਾਵਟ ਹੋ ਗਈ। ਮੈਂ ਨਹੀਂ ਆਈ ਈਸਟਵੁੱਡ ਜਾਣਾ, ਈਸਟਵੁੱਡ ਸਾਡੇ ਕੋਲ ਗਾਇਸ ਜਾ ਨਹੀਂ ਹੋਇਆ, ਰਸ਼ ਬਹੁਤ ਹੀ ਉੱਥੇ ਕਿ ਪੁਲਿਸ ਵਾਲਿਆਂ ਨੇ ਐਵੇਂ ਮੈਂ ਗੱਡੀ ਮੇਨ ਰੋਡ ਤੇ ਲਾਈ, ਘਰ ਦੇ ਵਿੱਚ ਬੈਠੇ ਅੱਜ ਸਾਰੇ ਜਾਣੇ ਤੇ ਪੁਲਿਸ ਵਾਲਾ ਫੋਟੋ ਖਿੱਚੀ ਜਾਂਦਾ ਸੀ ਤੇ ਮੈਂ ਉਹਨੂੰ ਕਿਹਾ ਮੈਂ ਤਾਂ ਜੇ ਵਿੱਚ ਹੀ ਆ, ਮੈਂ ਕਿਹਾ ਗੱਡੀ ਲਾ ਕੇ ਚੱਲ ਗਿਆ। ਉਹ ਬਾਕੀ ਗੱਡੀਆਂ ਰੋਡ ਤੇ ਲੱਗ ਗਏ, ਉਹਨਾਂ ਦਾ ਚਲਾਨ ਕਰਨ ਦੇ ਸੀ। ਮੈਂ ਕਿਹਾ ਮੇਰਾ ਚਲਾਨ ਤੇ ਬਣਦਾ ਹੀ ਨਹੀਂ ਹੈਗਾ। ਤੇ ਫਿਰ ਇਸ ਕਰਕੇ ਗਾਇਸ ਉਹਨਾਂ ਨੇ ਫੋਟੋ ਮੇਰੀ ਕੱਟੀ, ਡਿਲੀਟ ਕਰਤੀ ਗੱਡੀ ਦੀ, ਨੰਬਰ ਪਲੇਟ ਦਾ ਫੋਟੋ ਖਿੱਚ ਲਈ ਉਹਨੇ, ਉਹ ਡਿਲੀਟ ਕੀਤੀ। ਫਿਰ ਗੱਡੀ ਮੈਂ ਕਾਫੀ ਅੱਗੋਂ ਜਾ ਕੇ ਯੂ ਟਰਨ ਕਰਕੇ ਫਿਰ ਮੈਂ ਵਾਪਸ ਆਇਆ। ਫਿਰ ਦਸ ਨਗਰ ਤੋਂ ਖਾ ਪੀ ਕੇ ਸੀ ਤੁਹਾਡੇ ਸਾਹਮਣੇ ਖਾ ਪੀ ਕੇ ਫਿਰ
ਕਾਫੀ ਅੱਗੇ ਨਹੀਂ, ਕਾਫੀ ਤੋਂ ਵੀ ਕਾਫੀ ਅੱਗੇ।
ਬਹੁਤ ਜ਼ਿਆਦਾ ਲੇਟ ਹੋ ਗਏ, ਸਾਢੇ ਦਸ ਹੋ ਗਏ। ਮਾਮੇ ਹੁਣਾਂ ਕਹਿੰਦੇ ਆ ਕਿ ਅੱਧੀ ਰਾਤੀ ਤੋਂ ਤੁਸੀਂ ਘੱਟ ਆਉਂਦੇ ਹੀ ਨਹੀਂ ਹੈਗੇ ਘਰੇ। ਪਤਾ ਨਹੀਂ ਗਾ, ਜਦੋਂ ਅਸੀਂ ਛੇਤੀ ਜਾ ਕੇ ਵੀ ਦੇਖ ਲਿਆ, ਸਾਡੇ ਕੋਲ ਛੇਤੀ ਆਉਣ ਨਹੀਂ ਹੁੰਦਾ, ਲੇਟ ਹੋ ਹੀ ਜਾਂਦੇ, ਅਸੀਂ ਧੱਕੇ ਨਾਲ ਲੇਟ ਹੋ ਜਾਂਦੇ ਆ। ਤੇ ਇਸ ਕਰਕੇ ਗਾਇਸ ਇੱਥੇ ਕਰਦੇ ਹਾਂ ਅਸੀਂ ਅੱਜ ਦੇ ਵਲੋਗ ਦੀ ਸਮਾਪਤੀ। ਮਿਲਦੇ ਹਾਂ ਨਵੀਂ ਸਵੇਰ ਤੇ ਨਵੇਂ ਵਲੋਗ ਦੇ ਨਾਲ। Bye bye.